ਜ਼ਿਆਦਾਤਰ ਅਸੀਂ ਜਿਹੜਾ ਦੇਖਦੇ ਹਾਂ ਕਿ ਬੱਚਿਆਂ ਦਾ ਜਿਹੜਾ ਇੱਥੇ ਰੁਝੇਵਾਂ ਉਹ ਬਹੁਤ ਜ਼ਿਆਦਾ ਬਿਜ਼ੀ ਹੁੰਦਾ ਗਾ। ਉਹ ਕੰਮ ਤੇ ਚੱਲ ਗਏ, ਕੰਮ ਤੋਂ ਕਲਾਸ 'ਚ ਚੱਲ ਗਏ, ਘਰੇ ਆ ਗਏ, ਸੌਂ ਗਏ। ਕਈ ਵਾਰ ਉਹ ਬੱਚੇ ਫੀਲ ਕਰਦੇ ਆ ਕਿ ਸਾਡੇ ਕੋਲੇ ਕੋਈ ਗੱਲ ਕਰਨ ਵਾਲਾ ਨਹੀਂ। ਅਸੀਂ ਕਿਸੇ ਤਰੀਕੇ ਉਹਨਾਂ ਨਾਲ ਗੱਲਬਾਤ ਵੀ ਕਰਨਾ ਚਾਹੁੰਦੇ ਸੀ ਕਿ ਅਸੀਂ ਉਹਨਾਂ ਨਾਲ ਵੀ ਆਪਣਾ ਇੱਕ ਬੌਂਡ ਤਿਆਰ ਕਰ ਸਕੀਏ।
ਜਿਹੜਾ ਆਸਟ੍ਰੇਲੀਆ ਦੇ ਵਿੱਚ ਕਿੱਦਾਂ ਦਾ ਜਿਹੜਾ ਖਾਲਸਾ ਏਡ ਦਾ ਨੈਟਵਰਕ ਕਿੱਦਾਂ ਦਾ ਹੈਗਾ?
ਪਰਥ ਦੇ ਵਿੱਚ ਹੋ ਗਿਆ, ਪਹਿਲੀਆਂ ਸੇਵਾਵਾਂ ਚੱਲੀਆਂ ਕੋਵਿਡ ਦੇ ਟਾਈਮ ਦੇ ਵਿੱਚ ਤੇ ਐਡੀਲੇਡ ਦੇ ਵਿੱਚ, ਆਪਣਾ ਬ੍ਰਿਸਬੇਨ ਦੇ ਵਿੱਚ, ਮੈਲਬਨ ਦੇ ਵਿੱਚ ਸਾਡੀਆਂ ਜ਼ਿਆਦਾ ਐਕਟਿਵਲੀ ਸੇਵਾਵਾਂ ਚੱਲ ਰਹੀਆਂ ਨੇਗੀਆਂ।
ਜੀ।
ਇੱਥੇ ਅਸੀਂ ਕਲੀਨਅਪ ਵਗੈਰਾ ਕਰਦੇ ਰਹੇ ਹਾਂ ਆਪਣੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ। ਸੋ ਉਹਦੇ ਨਾਲ ਸਾਡੇ ਨਾਲ ਕਾਫੀ ਸੇਵਾਦਾਰ ਜੁੜੇ ਤੇ ਹੁਣ ਜਿਵੇਂ ਇੱਕ ਗਰੋਸਰੀ ਦਾ ਪ੍ਰੋਜੈਕਟ ਚੱਲ ਰਿਹਾ, ਬਾਕੀ ਬਲੱਡ ਡੋਨੇਸ਼ਨ ਚੱਲ ਰਹੀਆਂ ਨੇ।
ਜਿਉਂ-ਜਿਉਂ ਬੱਚੇ ਕੰਮ ਤੇ ਲੱਗੀ ਜਾਂਦੇ, ਫਿਰ ਆਪੋ ਆਪਣੇ ਸੈਟਲ ਹੋਈ ਜਾਂਦੇ।
ਜੀ ਜੀ।
ਪਰ ਔਨ ਐਨ ਐਵਰੇਜ ਕਿੰਨਾ ਕੁ ਬੱਚੇ ਤੁਹਾਡੇ ਨਾਲ ਜੁੜੇ ਹੋਏ ਆ ਤੇ ਇਹ ਮੈਸੇਜ ਉਹਨਾਂ ਤੱਕ ਕਿਵੇਂ ਪਹੁੰਚਦਾ ਹੈਗਾ?
ਫੇਸਬੁੱਕ ਤੇ ਪੇਜ ਬਣਿਆ Khalsa Aid Australia ਦਾ, ਤਾਂ ਉਹਦੇ ਤੇ ਅਸੀਂ ਇੱਕ ਪੋਸਟਰ ਪਾਉਂਦੇ ਆ, ਉਹ ਤੇ ਬਾਰਕੋਡ ਅਸੀਂ ਪਾਇਆ ਹੁੰਦਾਗਾ, ਤਾਂ ਬੱਚੇ ਉਹਦੇ ਥਰੂ ਸਾਡੇ ਨਾਲ ਰਜਿਸਟ੍ਰੇਸ਼ਨ ਕਰਦੇ ਆ। ਤੇ ਨਵੇਂ ਆਉਂਦੇ ਆ, ਕਈ ਬੱਚੇ ਹੁੰਦੇ ਜਿਨ੍ਹਾਂ ਨੂੰ ਦਸ ਦਿਨ ਹੀ ਹੋਏ ਹੁੰਦੇ ਆਇਆਂ ਨੂੰ, ਸੋ ਉਹਨਾਂ ਕੋਲੇ ਕਾਰ ਨਹੀਂ ਹੁੰਦੀ, ਤਾਂ ਤਾਂ ਕਿ ਉਹ ਟਰਾਂਸਪੋਰਟ ਜਿਹੜੀ ਆ ਉਹਨਾਂ ਲਈ ਈਜ਼ੀ ਰਹਿ ਜਾਵੇ, ਤਾਂ ਉੱਥੋਂ ਉਹਨਾਂ ਨੂੰ ਸਮਾਨ ਚੱਕ ਕੇ ਜਾਣਾ ਸੌਖਾ ਹੋ ਜਾਵੇ। ਬਲੱਡ ਡੋਨੇਸ਼ਨ ਦਾ ਵੀ ਆਪਾਂ ਦੋ ਹਜ਼ਾਰ ਵੀਹ ਤੋਂ ਸ਼ੁਰੂ ਕੀਤਾ ਹੋਇਆ ਜੀ।
ਜੀ।
ਉਹਦੇ ਵਿੱਚ ਆਪਾਂ ਦੋ ਜਿਹੜੀਆਂ ਡਰਾਈਵ ਸੀਗੀਆਂ ਉਹ ਮੇਨ ਰੱਖੀਆਂ ਨੇਗੇ, ਇੱਕ ਤਾਂ ਜੂਨ ਉੱਨੀ ਸੌ ਚੁਰਾਸੀ ਤੇ ਨਵੰਬਰ ਇਹ ਦੋ ਜਿਹੜੀਆਂ ਮੇਨ ਅਸੀਂ ਰੱਖਦੇ ਹਾਂ, ਕਿਉਂ ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਇੱਥੇ ਸਭ ਨੂੰ ਕਿ ਉਹ ਸਮੇਂ ਦੇ ਵਿੱਚ ਸਾਡੇ ਨਾਲ ਕੀ ਹੋਇਆ ਸੀ।
ਹਾਂਜੀ ਜੀ। ਜੀ ਸਾਡਾ ਖੂਨ ਡੁੱਲਿਆ ਸੀ, ਅਸੀਂ ਖੂਨ ਦੇ ਰਹੇ ਹਾਂ ਜੀ। Sea seven Australia ਨਾਲ ਸਾਂਝ ਪਾਉਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤਰਨਦੀਪ ਬਿਲਾਸਪੁਰ ਸਵਾਗਤ ਕਰਦਾ। ਅੱਜ ਮੈਲਬਰਨ ਦੇ ਵਿੱਚ ਖਿੜੀ ਦੁਪਹਿਰ ਆ ਤੇ ਇਸ ਮੌਕੇ ਬਹੁਤ ਸੋਹਣੇ ਸਮਾਗਮ ਦੇ ਵਿੱਚ ਅਸੀਂ ਆਏ ਹੋਏ ਹਾਂ। ਖਾਲਸਾ ਏਡ ਜਿਹੜਾ ਦੁਨੀਆ ਭਰ ਦੇ ਵਿੱਚ ਜਾਣਿਆ ਜਾਂਦਾ ਤੇ ਸਿੱਖ ਭਾਈਚਾਰੇ ਦੇ ਕਹਿ ਸਕਦੇ ਹਾਂ ਕਿ ਦਸਤਾਰ ਦੀ ਕਲੰਗੀ ਵੀ ਹੈ, ਕਿਉਂਕਿ ਜਦੋਂ ਏਡ ਦੀ ਗੱਲ ਹੁੰਦੀ ਹੈ, ਸਹਾਇਤਾ ਦੀ ਗੱਲ ਹੁੰਦੀ ਹੈ, ਗੁਰੂ ਦੇ ਲੰਗਰ ਦੀ ਗੱਲ ਹੁੰਦੀ ਹੈ, ਤਾਂ ਉਦੋਂ ਅੱਜ ਮਾਡਰਨ ਯੁੱਗ ਦੇ ਵਿੱਚ ਖਾਲਸਾ ਏਡ ਸਾਡੇ ਸਾਹਮਣੇ ਪ੍ਰਗਟ ਹੋ ਜਾਂਦਾ ਤੇ ਇਹਨਾਂ ਦੇ ਦੁਨੀਆ ਭਰ ਦੇ ਵਿੱਚ ਸ਼ਾਖਾਵਾਂ ਨੇ। ਇਸੇ ਤਹਿਤ ਹੀ ਆਸਟ੍ਰੇਲੀਆ ਦੇ ਵਿੱਚ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਵਲੰਟੀਅਰ ਖਾਲਸਾ ਏਡ ਨਾਲ ਜੁੜੇ ਹੋਏ ਆ। ਅੱਜ ਅਸੀਂ ਵਿਕਟੋਰੀਆ ਬ੍ਰਾਂਚ ਦੇ ਨਾਲ ਇੱਥੇ ਖੜ੍ਹੇ ਆ। ਅੱਜ ਇਹਨਾਂ ਦਾ ਗੈਟ ਟੂਗੇਦਰ, ਅੱਜ ਸਾਰੇ ਇਕੱਠੇ ਹੋਏ ਹੋਏ ਆ ਤੇ ਸਾਰੇ ਰਲ ਮਿਲ ਕੇ ਅੱਜ ਕਹਿ ਸਕਦੇ ਕਿ ਗੱਲਬਾਤ ਵੀ ਕਰ ਰਹੇ ਆ। ਅੱਜ ਦੁਪਹਿਰ ਦਾ ਲੰਚ ਵੀ ਇਕੱਠੇ ਸਾਰੇ ਕਰ ਰਹੇ ਤੇ ਇਹਦੇ ਨਾਲ ਇਹਨਾਂ ਨਾਲ ਜੁੜੇ ਹੋਏ ਵਲੰਟੀਅਰ ਵੀ ਸਾਰੇ ਇੱਥੇ ਪਹੁੰਚੇ ਹੋਏ ਆ। ਤੇ ਸਾਡੇ ਨਾਲ ਭੈਣ ਹਰਵਿੰਦਰ ਕੌਰ ਨੇ, ਜਿਹੜੇ ਕਿ ਵਿਕਟੋਰੀਆ ਤੋਂ ਇਹ ਸਾਰੀਆਂ ਸੇਵਾਵਾਂ ਦੇ ਵਿੱਚ ਇੱਕ ਨਿਗਰਾਨ ਦੀ ਭੂਮਿਕਾ ਨਿਭਾ ਰਹੇ। ਉਹਨਾਂ ਤੋਂ ਆਪਾਂ ਜਾਣਦੇ ਹਾਂ ਆ ਜਿਹੜਾ Khalsa Aid Australia ਕਿੱਦਾਂ ਦੇ ਕਾਰਜ ਕਰ ਰਹੇ ਤੇ ਇਸ ਮੌਕੇ ਅੱਜ ਦੀ ਇਸ ਇਕੱਤਰਤਾ ਦਾ ਕੀ ਇਹਦੇ ਪਿੱਛੇ ਕੀ ਇਹਨਾਂ ਦਾ ਮੁੱਖ ਮੰਤਵ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਪਹਿਲਾਂ ਅੱਜ ਦੀ ਜਿਹੜੀ ਇਕੱਤਰਤਾ ਇਹਦੇ ਬਾਰੇ ਦੱਸੋ ਜੀ, ਕਿਸ ਤਰੀਕੇ ਨਾਲ ਤੁਸੀਂ।
ਅੱਜ ਦੀ ਵੀਰੇ ਜਿਹੜੀ ਇਕੱਤਰਤਾ ਹੈਗੀ ਹੈ, ਇਹ ਅਸੀਂ ਸਾਡੇ ਜਿਹੜੇ ਮੈਲਬਨ ਦੇ ਸਪੋਰਟਰਸ ਹੈਗੇ ਆ, ਜਿਹੜੇ ਸਾਨੂੰ ਸਪੋਰਟ ਕਰਦੇ ਆ ਬਹੁਤ ਲੰਮੇ ਸਮੇਂ ਤੋਂ, ਤੇ ਸਾਡੇ ਸੇਵਾਦਾਰ ਜਿਹੜੇ ਹਰ ਸੇਵਾਵਾਂ ਦੇ ਵਿੱਚ ਅੱਗੇ ਰਹਿੰਦੇ ਆ, ਤੇ ਜਿਹੜਾ ਅਸੀਂ ਇੱਕ ਗਰੋਸਰੀ ਦਾ ਪ੍ਰੋਜੈਕਟ ਬੱਚਿਆਂ ਦੇ ਲਈ ਸ਼ੁਰੂ ਕੀਤਾ, ਸਟੂਡੈਂਟਸ ਦੇ ਲਈ, ਅੱਜ ਅਸੀਂ ਉਹਨਾਂ ਨਾਲ ਵੀ ਇੱਕ ਗੈਟ ਟੂਗੇਦਰ ਰੱਖੀ ਕਿ ਅਸੀਂ ਉਹਨਾਂ ਨਾਲ ਵੀ ਇੱਕ ਗੱਲਬਾਤ ਕਰ ਸਕੀਏ, ਕਿਉਂਕਿ ਜ਼ਿਆਦਾਤਰ ਅਸੀਂ ਜਿਹੜਾ ਦੇਖਦੇ ਹਾਂ ਕਿ ਬੱਚਿਆਂ ਦਾ ਜਿਹੜਾ ਇੱਥੇ ਰੁਝੇਵਾਂ ਉਹ ਬਹੁਤ ਜ਼ਿਆਦਾ ਬਿਜ਼ੀ ਹੁੰਦਾ ਗਾ ਕਿ ਉਹ ਕੰਮ ਤੇ ਚੱਲ ਗਏ, ਕੰਮ ਤੋਂ ਕਲਾਸ 'ਚ ਚੱਲ ਗਏ, ਘਰੇ ਆ ਗਏ, ਸੌਂ ਗਏ, ਤਾਂ ਕਈ ਵਾਰ ਉਹ ਬੱਚੇ ਫੀਲ ਕਰਦੇ ਆ ਕਿ ਸਾਡੇ ਕੋਲੇ ਕੋਈ ਗੱਲ ਕਰਨ ਵਾਲਾ ਨਹੀਂ।
ਜੀ ਹੂੰ ਜੀ ਜੀ।
ਸੋ ਅਸੀਂ ਕਿਸੇ ਤਰੀਕੇ ਉਹਨਾਂ ਨਾਲ ਗੱਲਬਾਤ ਵੀ ਕਰਨਾ ਚਾਹੁੰਦੇ ਸੀ ਕਿ ਅਸੀਂ ਉਹਨਾਂ ਨਾਲ ਵੀ ਆਪਣਾ ਇੱਕ ਬੌਂਡ ਤਿਆਰ ਕਰ ਸਕੀਏ।
ਹੂੰ ਜੀ।
ਹਾਂਜੀ।
ਤੇ ਇਹ ਜਿਹੜਾ Australia ਦੇ ਵਿੱਚ ਕਿੱਦਾਂ ਦਾ ਜਿਹੜਾ ਖਾਲਸਾ ਏਡ ਦਾ ਨੈਟਵਰਕ ਕਿੱਦਾਂ ਦਾ ਹੈਗਾ ਇੱਥੇ?
Khalsa Aid ਦਾ Australia ਦੇ ਵਿੱਚ ਵੀਰੇ ਕਾਫੀ ਲੰਮੇ ਸਮੇਂ ਤੋਂ ਆਪਣਾ ਚੱਲ ਰਿਹਾ ਇਹ ਨੈਟਵਰਕ, ਜਿਵੇਂ ਪਰਥ ਦੇ ਵਿੱਚ ਹੋ ਗਿਆ, ਪਹਿਲੀਆਂ ਸੇਵਾਵਾਂ ਚੱਲੀਆਂ ਕੋਵਿਡ ਦੇ ਟਾਈਮ ਦੇ ਵਿੱਚ, ਤੇ ਐਡੀਲੇਡ ਦੇ ਵਿੱਚ, ਆਪਣਾ ਬ੍ਰਿਸਬੇਨ ਦੇ ਵਿੱਚ, ਮੈਲਬਨ ਦੇ ਵਿੱਚ ਸਾਡੀਆਂ ਜ਼ਿਆਦਾ ਐਕਟਿਵਲੀ ਸੇਵਾਵਾਂ ਚੱਲ ਰਹੀਆਂ ਨੇਗੀਆਂ, ਕਿ ਇਹ ਜਿਹੜੀਆਂ ਸੇਵਾਵਾਂ ਸਾਰੀਆਂ ਦੋ ਹਜ਼ਾਰ ਉੱਨੀ ਤੋਂ ਲੈ ਕੇ ਇੱਥੇ ਸ਼ੁਰੂ ਹੋਈਆਂ ਹੋਈਆਂ ਵੀਰੇ।
ਜੀ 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 ਜੀ। ਸਪੈਸ਼ਲੀ ਜਦੋਂ ਕੋਵਿਡ ਦੀ ਤੋਂ ਬਾਅਦ ਜਦੋਂ ਹਨਾ ਜੀ।
ਕੋਵਿਡ ਦੀ, ਹਾਂਜੀ, ਕੋਵਿਡ ਤੋਂ ਬਾਅਦ ਵੀ ਤੇ ਕੋਵਿਡ ਤੋਂ ਪਹਿਲਾਂ ਵੀ, ਜਿੱਦਾਂ ਆਪਣੇ ਇੱਥੇ ਅਸੀਂ ਕਲੀਨਅਪ ਵਗੈਰਾ ਕਰਦੇ ਰਹੇ ਹਾਂ ਆਪਣੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ, ਸੋ ਉਹਦੇ ਨਾਲ ਸਾਡੇ ਨਾਲ ਕਾਫੀ ਸੇਵਾਦਾਰ ਜੁੜੇ।
ਜੀ ਜੀ
ਫਿਰ ਕੋਵਿਡ ਤੋਂ ਬਾਅਦ ਸਾਡੇ ਜਿੱਦਾਂ ਆਪਣੇ ਇੱਥੇ ਗਿਪਸਲੈਂਡ ਦੇ ਵਿੱਚ ਬੁਸ਼ ਫਾਇਰ ਹੋ ਗਿਆ, ਉਧਰ ਨੂੰ ਸੇਵਾ ਲਈ ਚਲੇ ਗਏ, ਤੇ ਹੁਣ ਜਿਵੇਂ ਇੱਕ ਗਰੋਸਰੀ ਦਾ ਪ੍ਰੋਜੈਕਟ ਚੱਲ ਰਿਹਾ, ਬਾਕੀ ਬਲੱਡ ਡੋਨੇਸ਼ਨ ਚੱਲ ਰਹੀਆਂ ਨੇ।
ਜੀ ਜੀ। ਤੇ ਗਰੋਸਰੀ ਦਾ ਕਿੰਨੇ ਕੁ ਬੱਚੇ ਜਿਹੜੇ ਹੈਗੇ ਆ ਕਿ ਜਿੱਦਾਂ ਖਾਸ ਤੌਰ ਤੇ ਆਪਾਂ ਇਹ ਸਾਰੇ ਜਾਣਦੇ ਆ ਕਿ ਜਦੋਂ ਬੱਚੇ ਨਵੇਂ ਆਉਂਦੇ ਆ, ਕੰਮਕਾਰ ਨਹੀਂ ਮਿਲਦਾ ਹਨਾ ਜੀ, ਸਾਰਾ ਕੁਝ ਹੁੰਦਾ ਤੇ ਉਦੋਂ ਥੋੜੀ ਦਿੱਕਤ ਹੁੰਦੀ ਆ, ਤੇ ਜਿਉਂ-ਜਿਉਂ ਬੱਚੇ ਕੰਮ ਤੇ ਲੱਗੀ ਜਾਂਦੇ ਫਿਰ ਆਪੋ ਆਪਣੇ ਸੈਟਲ ਹੋਈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਡੈਫੀਨੇਟਲੀ ਜੀ ਜੀ ਜੀ।
ਪਰ ਔਨ ਐਨ ਐਵਰੇਜ ਕਿੰਨਾ ਕੁ ਬੱਚੇ ਤੁਹਾਡੇ ਨਾਲ ਜੁੜੇ ਹੋਏ ਆ ਤੇ ਇਹ ਮੈਸੇਜ ਉਹਨਾਂ ਤੱਕ ਕਿਵੇਂ ਪਹੁੰਚਦਾ ਹੈਗਾ?
ਇਹ ਮੈਸੇਜ ਸਭ ਤੋਂ ਪਹਿਲਾਂ ਤਾਂ ਵੀਰ ਜੀ ਅਸੀਂ ਸਾਡਾ ਜਿਹੜਾ ਫੇਸਬੁੱਕ ਤੇ ਪੇਜ ਬਣਿਆ Khalsa Aid Australia ਦਾ, ਤਾਂ ਉਹਦੇ ਤੇ ਅਸੀਂ ਇੱਕ ਪੋਸਟਰ ਪਾਉਂਦੇ ਆ, ਉਹ ਤੇ ਬਾਰਕੋਡ ਅਸੀਂ ਪਾਇਆ ਹੁੰਦਾ ਗਾ, ਤਾਂ ਬੱਚੇ ਉਹਦੇ ਥਰੂ ਸਾਡੇ ਨਾਲ ਰਜਿਸਟ੍ਰੇਸ਼ਨ ਕਰਦੇ ਆ।
ਜੀ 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 ਜੀ। ਅੱਛਾ, ਜਾਣੀ ਤੁਸੀਂ ਕਹਿੰਦੇ ਆ ਵੀ ਪਹਿਲਾਂ ਰਜਿਸਟਰ ਹੋ ਜਾਓ ਤਾਂ ਕਿ ਤੁਹਾਨੂੰ ਵੀ ਪਤਾ ਹੋਵੇ ਵੀ ਅਸੀਂ ਕਿੰਨੀ ਕੁ ਤਿਆਰੀ ਕਰਨੀ ਹੈ।
ਹਾਂਜੀ, ਸਾਨੂੰ ਪਤਾ ਹੋਵੇ ਜੀ ਜੀ ਉਹ ਰਜਿਸਟ੍ਰੇਸ਼ਨ ਜਿੱਦਾਂ ਹੀ ਸਾਡੇ ਕੋਲੇ ਆਉਂਦੀ ਹੈ, ਸਾਨੂੰ ਆਈਡੀਆ ਹੋ ਜਾਂਦਾ ਕਿ ਸਾਡੇ ਕੋਲੇ ਇੰਨੇ ਬੱਚਿਆਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ।
ਹਾਂਜੀ। ਜੀ ਜੀ ਜੀ
ਜਿਵੇਂ ਲਾਸਟ ਟਾਈਮ ਸਾਡੇ ਕੋਲੇ ਨੀਅਰਲੀ ਸਾਢੇ ਕੁ ਤਿੰਨ ਸੌ ਬੱਚੇ ਦੀ ਰਜਿਸਟ੍ਰੇਸ਼ਨ ਹੋਈ ਸੀਗੀ, ਤੇ ਫਿਰ ਉਹ ਬੱਚੇ ਸਾਨੂੰ ਇੱਕ ਹਫ਼ਤਾ ਪਹਿਲਾਂ, ਸੇਵਾ ਤੋਂ ਇੱਕ ਹਫ਼ਤਾ ਪਹਿਲਾਂ ਸਾਨੂੰ ਇਹ ਦੱਸ ਦਿੰਦੇ ਆ ਕਿ ਵੀ ਹਾਂਜੀ ਉਹ ਇਸ ਸੇਵਾ ਦੇ ਵਿੱਚ ਪਹੁੰਚਣਗੇ ਗਰੋਸਰੀ ਦੇ ਲਈ ਜਾਂ ਕਿੱਦਾਂ।
ਜੀ ਜੀ ਜੀ
ਅਸੀਂ ਉਹਦੇ ਅਕੋਰਡਿੰਗ ਜਿਹੜਾ ਸਾਡੇ ਸਾਰੇ ਸੇਵਾਦਾਰ ਆ ਹਰ ਲੋਕੇਸ਼ਨ ਤੇ, ਉਹ ਆਪਣਾ ਸਮਾਨ ਉਸ ਹਿਸਾਬ ਨਾਲ ਬਾਈ ਕਰ ਲੈਂਦੇ ਆ, ਤੇ ਅਸੀਂ ਉਹਨੂੰ ਉੱਦਾਂ ਪ੍ਰੋਕਿਉਰ ਕਰ ਲੈਂਦੇ ਹਾਂ।
ਜੀ ਜੀ ਜੀ
ਤੇ ਸੇਵਾ ਵਾਲੇ ਦਿਨ ਆਲਮੋਸਟ ਉੱਥੇ ਇਸ ਵਾਰ ਜਿਹੜੇ ਬੱਚੇ ਆਏ ਆ ਸਾਡੇ ਕੋਲ ਸਤੰਬਰ ਮਹੀਨੇ ਦੇ ਵਿੱਚ, ਹਰ ਲੋਕੇਸ਼ਨ ਤੇ ਸੌ ਬੱਚਾ ਸੀਗਾ ਜੀ।
ਜੀ। ਕਿੰਨੀਆਂ ਲੋਕੇਸ਼ਨਾਂ ਇੱਥੇ ਮੈਲਬਰਨ ਦੇ ਵਿੱਚ ਹੁੰਦੀਆਂ ਨੇ?
ਸਾਡੇ ਕੋਲ ਇੱਥੇ ਤਿੰਨ ਲੋਕੇਸ਼ਨਸ ਰੱਖੀਆਂ ਹੋਈਆਂ ਨੇ ਜੀ ਆਪਾਂ।
ਜੀ ਜੀ
ਸਾਊਥ ਈਸਟ ਦੇ ਲਈ ਆਪਾਂ ਡੈਂਡੀਨੋਂਗ ਸਟੇਸ਼ਨ ਰੱਖਿਆ ਜੀ, ਤੇ ਵੈਸਟ ਦੇ ਲਈ ਆਪਾਂ ਟਾਰਨੇਟ ਰੱਖਿਆ ਜੀ, ਤੇ ਨਾਰਥ ਦੇ ਲਈ ਆਪਾਂ ਕ੍ਰੇਗੀਬਰਨ ਸਟੇਸ਼ਨ ਰੱਖਿਆ
ਜੀ ਜੀ ਜੀ। ਜਾਣੀ ਕਿ ਤੁਸੀਂ ਸਟੇਸ਼ਨ ਦੇ ਨੇੜੇ ਰੱਖਦੇ ਆ ਤਾਂ ਕਿ ਬੱਚਿਆਂ ਦੇ, ਕਿਉਂਕਿ ਜਦੋਂ ਨਵੇਂ ਆਉਂਦੇ ਆ ਗੱਡੀ ਵਗੈਰਾ ਵੀ ਨਹੀਂ ਹੁੰਦੀ ਹੈ ਨਾ ਜੀ।
ਜੀ। ਜੀ ਡੈਫੀਨੇਟਲੀ ਡੈਫੀਨੇਟਲੀ ਜੀ, ਹਾਂਜੀ, ਕਿਉਂਕਿ ਬੱਚੇ ਨਵੇਂ ਆਉਂਦੇ ਆ, ਕਈ ਬੱਚੇ ਹੁੰਦੇ ਜਿਨ੍ਹਾਂ ਨੂੰ ਦਸ ਦਿਨ ਹੀ ਹੋਏ ਹੁੰਦੇ ਆਇਆਂ ਨੂੰ, ਸੋ ਉਹਨਾਂ ਕੋਲੇ ਕਾਰ ਨਹੀਂ ਹੁੰਦੀ, ਤਾਂ ਤਾਂ ਕਿ ਉਹ ਟਰਾਂਸਪੋਰਟ ਜਿਹੜੀ ਆ ਉਹਨਾਂ ਲਈ ਈਜ਼ੀ ਰਹਿ ਜਾਵੇ ਤੇ ਉੱਥੋਂ ਉਹਨਾਂ ਨੂੰ ਸਮਾਨ ਚੱਕ ਕੇ ਜਾਣਾ ਸੌਖਾ ਹੋ ਜਾਵੇ।
ਹਾਂਜੀ। ਜੀ ਜੀ। ਹਾਂਜੀ। ਜਾਣਾ ਸੌਖਾ ਹੋ ਜਾਏ।
ਹਾਂਜੀ।
ਤੇ ਇਹਦੇ ਵਿੱਚ ਜਿੱਦਾਂ ਗਰੋਸਰੀ ਦੇ ਵਿੱਚ ਕਿਉਂਕਿ ਕੀ ਕੀ ਜਿਹੜੇ ਸਮਾਨ ਮੇਨਲੀ ਤੁਸੀਂ ਕਿੱਦਾਂ ਕਰਦੇ ਆ ਵੀ ਆਹ ਲੋੜਾਂ ਨੇ, ਆਹ ਇਸ ਤਰੀਕੇ ਨਾਲ ਉਹ ਕਿੱਦਾਂ ਤਿਆਰੀ ਹੁੰਦੀ ਹੈ?
ਅਸੀਂ ਪਹਿਲਾਂ ਜਦੋਂ ਇਹ ਪ੍ਰੋਜੈਕਟ ਸ਼ੁਰੂ ਕਰਨ ਲੱਗੇ ਸੀ ਵੀਰੇ, ਕੁਝ ਕੁ ਅਸੀਂ ਬੱਚਿਆਂ ਦੇ ਨਾਲ ਵੈਸੇ ਨਾਰਮਲੀ ਗੱਲ ਕੀਤੀ ਸੀ, ਅਸੀਂ ਚੈੱਕ ਕਰਨਾ ਚਾਹੁੰਦੇ ਸੀ ਵੀ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈਗੀ ਆ।
ਜੀ।
ਤਾਂ ਕੁਝ ਕੁ ਸਰਵੇ ਕਰਨ ਤੋਂ ਬਾਅਦ ਸਾਨੂੰ ਮਹਿਸੂਸ ਹੋਇਆ ਕਿ ਵੀ ਜਿਹੜੀਆਂ ਬੇਸਿਕ ਚੀਜ਼ਾਂ ਸਾਡੀ ਕਿਚਨ ਦੇ ਵਿੱਚ ਅਸੀਂ ਯੂਜ਼ ਕਰਦੇ ਹਾਂ ਜਿਵੇਂ ਆਟਾ ਹੋ ਗਿਆ ਜੀ, ਇਹ ਮਤਲਬ ਮੈਂ ਇਹ ਵੀ ਦੱਸ ਦਵਾਂ, ਇਹ ਜਿਹੜਾ ਸਮਾਨ ਅਸੀਂ ਇੱਕ ਬੱਚੇ ਨੂੰ ਦੇ ਰਹੇ ਹਾਂ ਉਹ ਮੰਥ ਇੱਕ ਮੰਥ ਦੇ ਲਈ ਹੁੰਦਾ ਉਹਦੇ ਲਈ, ਤੇ ਇੱਕ ਮੰਥ ਤੋਂ ਬਾਅਦ ਵੀ ਉਹ ਰਿਪੀਟ ਕਰ ਸਕਦਾ।
ਜੀ, ਹੂੰ ਜੀ।
ਸੋ ਇੱਕ ਬੱਚੇ ਲਈ ਆਪਣੇ ਕੋਲੇ ਆਪਾਂ ਖਾਲਸਾ ਏਡ ਵੱਲੋਂ ਪੰਜ ਕਿਲੋ ਆਟਾ ਉਹਨੂੰ, ਦੋ ਕਿਲੋ ਚੌਲ ਜੀ, ਆਪਣੇ ਸਾਰੇ ਮਸਾਲੇ ਜਿੱਦਾਂ ਲਾਲ ਮਿਰਚ ਹੋ ਗਈ ਜੀ, ਗਰਮ ਮਸਾਲਾ ਹੋ ਗਿਆ, ਤੇ ਖੰਡ ਹੋ ਗਈ, ਦੁੱਧ ਹੋ ਗਿਆ, ਤੇ ਸਬਜ਼ੀਆਂ ਹੁੰਦੀਆਂ ਨੇ ਜੀ ਕਿਲੋ ਕਿਲੋ, ਉਹਦੇ ਵਿੱਚ ਫਰੂਟ ਵੀ ਹੁੰਦੇ ਆ ਕਿਲੋ, ਤੇ ਆਪਣਾ ਟੋਇਲਟਰੀ ਸਮਾਨ ਜਿਹੜਾ ਹੋ ਗਿਆ, ਸ਼ੈਂਪੂ ਵਗੈਰਾ, ਟੂਥਬ੍ਰਸ਼, ਟੂਥਪੇਸਟ, ਭੈਣਾਂ ਲਈ ਹਾਈਜੀਨ ਪੈਕ ਹੋ ਗਏ।
ਜੀ, ਜੀ, ਜੀ ਜੀ, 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 ਜੀ ਜੀ।
ਸੋ ਇਹ ਸਾਰਾ ਸਟੱਫ ਮਿਲਾ ਕੇ ਵੀ ਐਟਲੀਸਟ ਉਹਨਾਂ ਦੀ ਗਰੋਸਰੀ ਜਿਹੜੀ ਉਹਨਾਂ ਨੇ ਕਰਨੀ ਆ ਉਹ ਉਹਨਾਂ ਦੀ ਬਚ ਜਾਂਦੀ ਹੈ ਜੀ।
ਹੂੰ ਜੀ।
ਹਾਂਜੀ, ਇੱਕ ਉਹ ਛੋਟੀ ਜਿਹੀ ਸਪੋਰਟ ਆ ਜਿਹੜੀ ਖਾਲਸਾ ਏਡ ਵੱਲੋਂ ਕੀਤੀ ਜਾ ਰਹੀ ਉਹਨਾਂ ਨੂੰ।
ਤੇ ਇਹ ਫਿਰ ਇਹਦੀ ਜਿਹੜੀ ਫੰਡਿੰਗ ਆ, ਜਿੱਦਾਂ ਕਹਿ ਸਕਦੇ, ਇਹ ਤੁਸੀਂ ਸਾਰੇ ਜਿੱਦਾਂ ਆਪਾਂ ਦਸਵੰਧ ਦੇ ਸੰਕਲਪ ਦੇ ਵਿੱਚ ਹੀ ਆਉਂਦਾ, ਕਿੱਦਾਂ ਤੁਹਾਡੇ ਨਾਲ ਲੋਕ ਜੁੜੇ ਹੋਏ ਆ, ਕਿੱਦਾਂ ਜਿੱਦਾਂ ਹੁਣ ਤੁਸੀਂ ਕਿਹਾ ਵੀ ਸਾਢੇ ਤਿੰਨ ਸੌ ਰਜਿਸਟਰ ਹੋ ਗਏ, ਤਾਂ ਉਹਦੇ ਤਰੀਕੇ ਨਾਲ ਤੁਸੀਂ ਸਾਰਾ ਮੈਨੇਜ ਕਰਨਾ ਹੁੰਦਾ, ਤਾਂ ਉਹ ਫਿਰ ਕਿਵੇਂ ਮੈਸੇਜ ਸਪਰੈਡ ਹੁੰਦਾ, ਕਿਵੇਂ ਦਾਨੀ ਸੱਜਣ ਕਿਵੇਂ ਜੁੜਦੇ ਆ ਨਾਲ?
ਹਾਂਜੀ ਜੀ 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 ਵੀਰ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਆਟਾ ਗਾ ਪੰਜ ਕਿਲੋ ਦਾ, ਇਹ ਆਪਾਂ ਸੇਵਾ ਜਿਹੜੀ ਸੀਗੀ ਪਿਛਲੇ ਸਾਲ ਅਕਤੂਬਰ ਮਹੀਨੇ ਤੋਂ ਸ਼ੁਰੂ ਕੀਤੀ ਸੀਗੀ ਜੀ।
ਹੂੰ ਜੀ ਜੀ।
ਉਦੋਂ ਤੋਂ ਲੈ ਕੇ ਹੁਣ ਤੱਕ ਆਟੇ ਦੀ ਜਿਹੜੀ ਸੇਵਾ ਹੋ ਰਹੀ ਆ ਉਹ ਗਰੇਵਾਲ ਵੀਰ ਜੀ ਹੁਣਾਂ ਵੱਲੋਂ ਹੋ ਰਹੀ ਆ, ਗਰੇਵਾਲ ਆਟਾ ਚੱਕੀ।
ਗਰੇਵਾਲ ਆਟੇ ਵਾਲੇ ਵੱਲ।
ਹਾਂਜੀ, ਤੋਂ ਉਦੋਂ ਤੋਂ ਲੈ ਕੇ ਉਹ ਇਸ ਆਟੇ ਦੀ ਸੇਵਾ ਕਰ ਰਹੇ ਆ।
ਜੀ ਜੀ।
ਨੀਅਰਲੀ ਉਹਨਾਂ ਵੱਲੋਂ ਜੀ ਆਪਣਾ ਬਾਰਾਂ ਸੌ ਤੱਕ ਬੈਗ ਆ ਚੁੱਕਿਆ ਹੋਣਾ ਜੀ, ਹਜ਼ਾਰ ਪੰਜ ਪੰਜ ਕਿਲੋ ਦਾ ਜੀ ਬਣ ਕੇ ਤਿਆਰ ਹੋ, ਰੈਡੀ ਹੋ ਕੇ, ਹਾਂਜੀ, ਉਹਨਾਂ ਵੱਲੋਂ ਆਉਂਦਾ।
ਅੱਛਾ, ਪੰਜ ਪੰਜ ਕਿਲੋ ਦਾ ਬਣ ਕੇ। ਹਾਂਜੀ। ਅੱਛਾ, ਰੈਡੀ ਹੋ ਕੇ ਉਹਨਾਂ ਵੱਲੋਂ ਆਉਂਦਾ ਜੀ।
ਅਸੀਂ ਜਿੱਥੇ ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਇੱਥੇ ਡਿਲੀਵਰ ਕਰ ਦਿਓ, ਤਾਂ ਉਹ ਉਹਨਾਂ ਦਾ, ਹਾਂਜੀ, ਉਹਨਾਂ ਦੇ ਡਰਾਈਵਰ ਜਿਹੜੇ ਆ ਉਹ ਵੀਰ ਉਹ ਉੱਥੇ ਡਿਲੀਵਰ ਕਰ ਦਿੰਦੇ, ਜਿਹੜੇ ਇੱਥੋਂ ਦੇ ਦੇਖਦੇ ਆ ਮੈਲਬਨ ਦਾ ਗਗਨ ਭੈਣ ਹੋਣੀ, ਤੇ ਉਹ ਉਸ ਸਾਡੇ ਨਾਲ ਕੋਆਰਡੀਨੇਸ਼ਨ ਕਰਕੇ ਉਹ ਆਟਾ ਡਿਲੀਵਰ ਕਰ ਦਿੰਦੇ ਆ।
ਅੱਛਾ, ਡਿਲੀਵਰ ਵੀ ਆਪ ਕਰਦੇ ਆ ਜੀ। ਜੀ ਜੀ
ਤੇ ਬਾਕੀ ਜਿੰਨਾ ਸਟੱਫ ਹੁੰਦਾ ਸਾਡਾ ਉਹ ਅਸੀਂ ਜੀ ਬਾਏ ਕਰਦੇ ਆ।
ਜੀ।
ਚੌਲ ਅਸੀਂ ਬਲਕ ਦੇ ਵਿੱਚ ਲੈ ਕੇ ਉਹਨਾਂ ਦੀ ਪੈਕਿੰਗ ਕਰਦੇ ਜੀ ਦੋ ਦੋ ਕਿਲੋ ਦੇ ਵਿੱਚ, ਤੇ ਬਾਕੀ ਸਟੱਫ ਜਿਹੜਾ ਸਾਨੂੰ ਆਲਰੇਡੀ ਪੈਕ ਮਿਲ ਜਾਂਦਾ ਗਾ।
ਜੀ ਜੀ ਜੀ
ਸੋ ਅਸੀਂ ਜਿੱਦਾਂ ਸਾਡੀਆਂ ਕਨਫਰਮੇਸ਼ਨ ਹੁੰਦੀਆਂ ਬੱਚਿਆਂ ਦੀਆਂ, ਸੋ ਸਾਡੇ ਕੋਲ ਇੱਕ ਹਫ਼ਤਾ ਹੁੰਦਾ, ਉਹਦੇ ਵਿੱਚ ਅਸੀਂ ਉਹਨਾਂ ਸਮਾਨ ਬਾਏ ਕਰ ਲੈਂਦੇ ਹਾਂ।
ਜੀ। ਜਿੱਦਾਂ ਹੁਣ ਪੈਕਿੰਗ ਕਰਨਾ ਹੁੰਦਾ, ਇਹ ਵੀ ਇੱਕ ਕੰਮ ਹੁੰਦਾ ਹੈ ਨਾ, ਕਿ ਛੋਟਾ ਕੰਮ ਨਹੀਂ, ਇਹ ਕਾਫੀ ਵੱਡਾ ਕੰਮ ਆ, ਹੈ ਨਾ ਜੀ।
ਡੈਫੀਨੇਟਲੀ, ਨਹੀਂ ਨਹੀਂ ਜੀ, ਬਿਲਕੁਲ ਬਿਲਕੁਲ
ਉਹ ਫਿਰ ਕਿੱਦਾਂ ਤੁਹਾਡੇ ਨਾਲ ਕਿਵੇਂ ਜੁੜਦੇ ਆ? ਕਿਉਂਕਿ ਸਾਰਿਆਂ ਦੇ ਕੰਮ ਹੁੰਦੇ ਆ, ਠੀਕ ਹੈ, ਮਹੀਨੇ 'ਚ ਇੱਕ ਦਿਨ ਤਾਂ ਆ ਜਾਣਗੇ ਵਲੰਟੀਅਰ, ਪਰ ਇਹ ਜਿਹੜਾ ਬੈਕ ਐਂਡ ਕੰਮ ਹੈ ਇਹ ਕਾਫੀ ਹੁੰਦਾ।
ਆ ਜਾਣਗੇ ਜੀ। ਹਾਂਜੀ,
ਹਾਂਜੀ।
ਇਹ ਬਿਲਕੁਲ ਜੀ ਤੁਸੀਂ ਗੱਲ ਸਹੀ ਕਹੀ ਹੈ, ਬੈਕ ਐਂਡ ਤੇ ਕੰਮ ਬਹੁਤ ਜ਼ਿਆਦਾ ਵੱਡਾ ਹੁੰਦਾ।
ਹੂੰ ਹੂੰ
ਜਿਹੜੀ ਚੌਲਾਂ ਦੀ ਸੇਵਾ ਗੀ, ਉਹ ਸਾਡੇ ਨਾਲ ਜਦੋਂ ਤੋਂ ਸੇਵਾ ਸ਼ੁਰੂ ਹੋਈ ਆ ਉਦੋਂ ਤੋਂ ਇੱਕ ਕੀਨੇਜਰ ਕਲੱਬ ਤੁਸੀਂ ਸੁਣਿਆ ਹੋਣਾ।
ਜੀ। ਆ ਜਿਹੜੇ ਮੈਕਲਮ ਵਾਲੇ, ਹਾਂਜੀ, ਅਸੀਂ ਉਹਨਾਂ ਨਾਲ ਮਿਲੇ ਵੀ ਸੀ।
ਹਾਂਜੀ ਹਾਂਜੀ, ਉਹ ਬਜ਼ੁਰਗ ਜੁੜੇ ਹੋਏ ਆ।
ਹਾਂਜੀ
ਐਕਚੁਅਲੀ ਮੈਂ ਉਹਨਾਂ ਨਾਲ ਪਹਿਲਾਂ ਜੁੜੀ ਸੀਗੀ ਕਿ ਉਹ ਟ੍ਰਿਪ ਜਾਂਦੇ ਸੀ ਤਾਂ ਮੈਂ ਬੱਸ ਦੀ ਸੇਵਾ ਕਰਦੀ ਹੁੰਦੀ ਸੀ, ਬੱਸ ਚਲਾਉਂਦੀ ਹੁੰਦੀ ਸੀ ਉਹਨਾਂ ਨਾਲ, ਕਿਉਂਕਿ ਮੈਂ ਬੱਸ ਡਰਾਈਵਰ ਹਾਂ।
ਜੀ ਜੀ
ਤੇ ਉਹ ਉਹਨਾਂ ਨਾਲ ਜਦੋਂ ਗੱਲਬਾਤ ਹੋਈ ਕਿ ਅਸੀਂ ਇੱਦਾਂ ਸੇਵਾ ਕਰਦੇ ਆਂਗੇ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਇਹ ਸੇਵਾ ਕਰਾਵਾਂਗੇ।
ਜੀ ਜੀ
ਸੋ ਉਦੋਂ ਤੋਂ ਲੈ ਕੇ ਹੁਣ ਤੱਕ ਬੈਕ ਐਂਡ ਤੇ ਸਾਡੇ ਨਾਲ ਚੌਲਾਂ ਦੀ ਜਿਹੜੀ ਸੇਵਾ ਹੋ ਰਹੀ ਆ ਉਹ ਕੀਨੇਜਰ ਗਰੁੱਪ ਕਰ ਰਿਹਾ ਹੈਗਾ।
ਜੀ।
ਤੇ ਉਹ ਬਜ਼ੁਰਗ ਸਾਰੇ ਆਉਂਦੇ ਆ, ਬੀਬੀਆਂ ਆਉਂਦੀਆਂ ਨੇ, ਬਜ਼ੁਰਗ ਆਪਣੇ ਆਉਂਦੇ ਨੇਗੇ ਤੇ ਉਹ ਪੈਕਿੰਗ ਕਰਾਉਂਦੇ ਆ।
ਜੀ। ਜੀ।
ਤੇ ਜਿਹੜੀ ਸਬਜ਼ੀਆਂ ਦੀ ਪੈਕਿੰਗ ਹੁੰਦੀ ਆ, ਫਰੂਟਸ ਦੀ ਸਬਜ਼ੀ ਹੁੰਦੀ ਆ, ਉਹ ਸਾਡੇ ਸੇਵਾਦਾਰ ਕਰਦੇ ਆ।
ਜੀ।
ਉਹ ਸੇਵਾ ਤੋਂ ਇੱਕ ਦਿਨ ਪਹਿਲਾਂ ਪੈਕਿੰਗ ਹੁੰਦੀ ਆ।
ਹਾਂ, ਕਿਉਂਕਿ ਉਹ ਫਰੈਸ਼ ਹੁੰਦਾ
ਉਹ ਹਾਂਜੀ ਹਾਂਜੀ ਉਹ ਫਿਰ ਅਸੀਂ ਉਹਨੂੰ ਜ਼ਿਆਦਾ ਟਾਈਮ ਪ੍ਰੋਕਿਉਰ ਨਹੀਂ ਕਰ ਸਕਦੇ।
ਜੀ।
ਸੋ ਉਹ ਸਾਡੇ ਸੇਵਾਦਾਰਾਂ ਦੇ ਅਸੀਂ ਸਮਾਂ ਪੁੱਛ ਲੈਂਦੇ ਆ ਵੀ ਉਹ ਕਿਹੜਾ ਸਮਾਂ ਹੁੰਦਾਗਾ, ਤੇ ਸੋ ਉਹਦੇ ਵਿੱਚ ਸਾਰੇ ਜਣੇ ਆ ਕੇ ਉੱਥੇ ਸੇਵਾ ਕਰਾ ਦਿੰਦੇ ਆ ਘਰੇ ਇੱਕ ਜਗ੍ਹਾ ਤੇ।
ਜੀ। ਤੇ ਇਹ ਬੇਸ ਤੁਹਾਡੇ ਮਤਲਬ ਕਿੱਥੇ ਬਣੇ ਹੋਇਆ ਜਿੱਥੇ ਤੁਸੀਂ ਮਤਲਬ ਇਦਾਂ ਇਕੱਠੇ ਹੁੰਦੇ ਆ?
ਆ ਇਹ ਅਸੀਂ ਜੀ ਆਪਣਾ ਸੇਵਾਦਾਰਾਂ ਦੇ ਘਰਾਂ ਦੇ ਵਿੱਚ ਹੀ ਕਰ ਲੈਂਦੇ ਹਾਂ।
ਅੱਛਾ, ਉੱਥੇ ਤੁਸੀਂ ਉੱਦਾਂ ਕਰ ਲੈਂਦੇ ਆ
ਹਾਂਜੀ, ਉਦਾਂ ਹੀ ਕਰ ਲੈਂਦੇ, ਚੈੱਕ ਕਰ ਲੈਂਦੇ ਹਾਂ ਵੀ ਹਾਂਜੀ ਕਿਹੜੇ ਸੇਵਾਦਾਰ ਦੇ ਘਰੇ ਕਰਨਾ, ਉੱਥੇ ਸਮਾਨ ਡਿਲੀਵਰ ਕਰਾ ਲਈਦਾ, ਫਿਰ ਉੱਥੇ ਸਾਰੇ ਇਕੱਠੇ ਹੋ ਜਾਂਦੇ ਆਪਾਂ।
ਜੀ। ਤੇ ਇਸ ਮੌਕੇ ਵਿਕਟੋਰੀਆ ਦੇ ਵਿੱਚ ਤੁਹਾਡੀ ਇਹ ਸਾਰੀ ਟੀਮ 'ਚ ਕਿੰਨੇ ਕੁ ਸੇਵਾਦਾਰ, ਕਿੰਨੇ ਕੁ ਵਲੰਟੀਅਰ ਤੁਹਾਡੇ ਨਾਲ ਜੁੜੇ ਹੋਏ ਆ, ਜਿਹੜੇ ਮਤਲਬ ਕਈ ਬਹੁਤ ਐਕਟਿਵਲੀ ਵੀ ਹੋਣੇ ਆ, ਕਈ ਹੁੰਦੇ ਆ ਕਿ ਮਤਲਬ ਜਦੋਂ ਸਮਾਂ ਮਿਲਦਾ ਉਦੋਂ ਆ ਜਾਂਦੇ ਆ, ਟੋਟਲ ਕਿੰਨੇ ਆ ਜੀ?
ਹਾਂਜੀ, ਇਸ ਟਾਈਮ ਵੀਰੇ ਐਕਟਿਵਲੀ ਜਿਹੜੇ ਸਾਡੇ ਨਾਲ ਸੇਵਾ ਕਰ ਰਹੇ ਆ ਜਿਹੜੇ ਇਸ ਪ੍ਰੋਜੈਕਟ ਦੇ ਲਈ, ਤਾਂ ਹਰ ਇੱਕ ਲੋਕੇਸ਼ਨ ਤੇ ਆਪਣੇ ਕੋਲੇ ਦਸ ਵਲੰਟੀਅਰਸ ਹੁੰਦੇ ਆ ਜੀ।
ਜੀ। ਤਕਰੀਬਨ ਜਾਣੀ ਤੀਹ ਪੈਂਤੀ ਪੈਂਤੀ ਪੱਕੇ ਵਲੰਟੀਅਰ ਤੁਹਾਡੇ ਨਾਲ ਹੈਗੇ ਆ
ਤੀਹ ਪੈਂਤੀ ਆਪਾਂ ਲਾ ਕੇ ਚੱਲ ਸਕਦੇ ਵੀ ਜਿਹੜੇ ਇਸ ਟਾਈਮ ਐਕਟਿਵਲੀ ਕਰ ਰਹੇ ਆ ਸੇਵਾ।
ਜੀ। ਜੀ।
ਪਰ ਕੁਝ ਸੇਵਾਦਾਰ ਇਦਾਂ ਦੇ ਵੀ ਹੁੰਦੇ ਜਿਹੜੇ ਤੁਹਾਨੂੰ ਪਤਾ ਇੱਥੇ ਦੇ ਰੁਝੇਵੇਂ ਇੰਨੇ ਕੁ ਜ਼ਿਆਦਾ ਨੇ, ਕਈ ਵਾਰ ਹੁੰਦਾ ਵੀ ਕਿਤੇ ਇੱਧਰ ਉੱਧਰ ਆਪਣੀ ਸੇਵਾ ਹੁੰਦੀ, ਜਿਵੇਂ ਪਿੱਛੇ ਨਿਊਜ਼ੀਲੈਂਡ ਦਾ ਸੀਗਾ, ਤਾਂ ਉਹ ਫਿਰ ਸੇਵਾਦਾਰ ਜਿਨ੍ਹਾਂ ਦਾ ਸਮਾਂ ਹੁੰਦਾ ਉਹ ਉਸ ਹਿਸਾਬ ਨਾਲ ਆਪਣੇ ਦੋ ਜਾਂ ਤਿੰਨ ਦਿਨ ਕੱਢ ਸਕਦੇ ਆ ਜੀ।
ਹਾਂਜੀ ਹਾਂਜੀ। ਜੀ। ਹੂੰ।
ਉਹਨਾਂ ਨੂੰ ਪੁੱਛ ਲਈਦਾ ਐਮਰਜੈਂਸੀ ਜਦੋਂ ਸਾਨੂੰ ਸਪੋਰਟ ਦੀ ਲੋੜ ਹੋਵੇ ਉਹਨਾਂ ਦੀ।
ਜੀ। ਜੀ, ਉਸ ਤਰੀਕੇ ਨਾਲ ਤੁਸੀਂ ਕਰਦੇ ਹੋ।
ਹਾਂਜੀ ਹਾਂਜੀ
ਸੋ ਜਿੱਦਾਂ ਭੈਣ ਹੋਰਾਂ ਨੇ ਦੱਸਿਆ, ਖਾਸ ਤੌਰ ਦੇ ਉੱਤੇ ਗੱਲ ਕਿ ਇਹਨਾਂ ਵੱਲੋਂ ਇਸ ਤਰੀਕੇ ਨਾਲ ਪੂਰੇ ਜਿੱਦਾਂ ਕਹਿੰਦੇ ਗੁਰੂ ਕੇ ਲੰਗਰਾਂ ਦੇ ਸੰਕਲਪ ਵੀ ਸਮੇਂ ਦੇ ਨਾਲ ਤਬਦੀਲ ਹੋ ਗਏ ਹੈਗੇ ਆ। ਸੋ ਸਮੇਂ ਦੇ ਨਾਲ ਉਸ ਤਰੀਕੇ ਨਾਲ ਉਹਦਾ ਰੂਪ ਦੇਣਾ ਪੈਂਦਾ ਹੈਗਾ। ਇਹ ਗੁਰੂ ਕੇ ਲੰਗਰਾਂ ਦਾ ਨਵਾਂ ਸਰੂਪ ਆ ਜਿਹੜਾ ਕਿ ਅਸੀਂ ਆਸਟ੍ਰੇਲੀਆ ਦੇ ਵਿੱਚ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਇਹ ਜਿਹੜੀ ਗੈਟ ਟੂਗੇਦਰ ਆ, ਇਹ ਵੀ ਇੱਕ ਲੰਗਰਾਂ ਦੇ ਸੰਕਲਪ ਦੀ ਹੀ ਇੱਕ ਗੈਟ ਟੂਗੇਦਰ ਆ ਤੇ ਬੜਾ ਸੋਹਣਾ ਅੱਜ ਲੱਗ ਰਿਹਾ ਹੈਗਾ। ਤੇ ਉਮੀਦ ਆ ਜੇਕਰ ਤੁਸੀਂ ਇਹ ਵੀਡੀਓ ਦੇਖ ਕੇ ਤੁਹਾਡੇ ਵੀ ਮਨ ਦੇ ਵਿੱਚ ਕੋਈ ਇੱਛਾ ਹੈਗੀ ਆ ਕਿ ਇਸ ਸੇਵਾ ਦੇ ਵਿੱਚ ਕਿਸ ਤਰੀਕੇ ਨਾਲ ਜੁੜਨਾ, ਚਾਹੇ ਉਹ ਮਾਇਕ ਤੌਰ ਦੇ ਉੱਤੇ ਜੁੜਨਾ, ਚਾਹੇ ਆਪ ਨਿੱਜੀ ਤੌਰ ਦੇ ਉੱਤੇ ਜੁੜਨਾ ਹੈਗਾ, ਤਾਂ ਤੁਸੀਂ ਇਹਨਾਂ ਨਾਲ ਰਾਬਤਾ ਕਰ ਸਕਦੇ ਹੈਗੇ ਹੋ। ਤਾਂ ਤੁਸੀਂ ਆਪਣਾ ਸੋਸ਼ਲ ਮੀਡੀਆ ਜਿਹੜੇ ਹੈਂਡਲਸ ਨੇ ਉਹ ਜ਼ਰੂਰ ਦੱਸ ਦਿਓ ਵੀ ਕਿੱਦਾਂ ਜਿਹੜੇ ਤੁਹਾਡੇ ਪੇਜ ਨਾਲ ਜੁੜਨਾ, ਤੁਹਾਡੀ ਵੈਬਸਾਈਟ ਨਾਲ ਜੁੜਨਾ ਜਾਂ ਤੁਹਾਡੇ ਕੰਟੈਕਟ ਕੀ ਹੈਗੇ ਆ ਜੀ।
ਹਾਂਜੀ ਸਾਡੇ ਕੰਟੈਕਟ ਜਿਹੜੇ ਹੈਗੇ ਫੇਸਬੁੱਕ ਤੇ ਵੀ ਆਪਣਾ ਹੈਗਾ ਜੀ ਪੇਜ ਤੇ ਨੇਮ ਹੈਗਾ Khalsa Aid Australia, ਇੰਸਟਾਗ੍ਰਾਮ ਵੀ ਸੇਮ ਆਪਣਾ ਹੈਗਾ, ਟਵਿੱਟਰ ਤੇ ਵੀ ਆਪਣਾ ਹੈਗਾ ਜੀ।
ਜੀ।
ਤੇ ਇੱਕ ਸਾਡਾ ਬਲੱਡ ਡੋਨੇਸ਼ਨ ਦੇ ਰਿਗਾਰਡਿੰਗ ਵੀ ਆਪਾਂ ਉਹਦੇ ਤੇ ਨੰਬਰ ਦਿੱਤਾ ਹੁੰਦਾ ਗਾ ਜੀ।
ਅੱਛਾ, ਉਹ ਉਹਦੇ ਬਾਰੇ ਵੀ ਦੱਸ ਦਿਓ ਕਿਉਂਕਿ ਆਪਣੀ ਗੱਲ ਇੱਧਰ ਹੀ ਹੋ ਗਈ, ਉਹ ਕਿੱਦਾਂ?
ਹਾਂਜੀ ਹਾਂਜੀ ਬਲੱਡ ਡੋਨੇਸ਼ਨ ਦਾ ਵੀ ਆਪਾਂ ਦੋ ਹਜ਼ਾਰ ਵੀਹ ਤੋਂ ਸ਼ੁਰੂ ਕੀਤਾ ਹੋਇਆ ਜੀ।
ਜੀ।
ਉਹਦੇ ਵਿੱਚ ਆਪਾਂ ਦੋ ਜਿਹੜੀਆਂ ਡਰਾਈਵਸ ਹੈਗੀਆਂ ਉਹ ਮੇਨ ਰੱਖੀਆਂ ਨੇਗੇ, ਇੱਕ ਤਾਂ ਜੂਨ ਉੱਨੀ ਸੌ ਚੁਰਾਸੀ ਤੇ ਨਵੰਬਰ, ਇਹ ਦੋ ਜਿਹੜੀਆਂ ਮੇਨ ਅਸੀਂ ਰੱਖਦੇ ਹਾਂ।
ਜੀ। ਹਾਂਜੀ। ਜੀ। ਜੀ।
ਕਿਉਂ? ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਇੱਥੇ ਸਭ ਨੂੰ ਕਿ ਉਹ ਸਮੇਂ ਦੇ ਵਿੱਚ ਸਾਡੇ ਨਾਲ ਕੀ ਹੋਇਆ ਸੀ।
ਜੀ। ਸਾਡਾ ਖੂਨ ਡੁੱਲਿਆ ਸੀ, ਅਸੀਂ ਖੂਨ ਦੇ ਰਹੇ ਹਾਂ ਜੀ, ਹੈ ਨਾ?
ਜੀ ਜੀ ਤੋਂ ਸਾਡੇ ਉਹ ਸ਼ਹੀਦਾਂ, ਅਸੀਂ ਉਹਨਾਂ ਦੇ ਵਰਗੇ ਨਹੀਂ ਬਣ ਸਕਦੇ, ਤੇ ਪਰ ਅਸੀਂ ਉਹ ਸਾਡੇ ਸ਼ਹੀਦਾਂ ਨੂੰ, ਸਾਡੀਆਂ ਬੀਬੀਆਂ ਨੂੰ, ਸਾਡੇ ਸਿੰਘਾਂ ਨੂੰ ਇੱਕ ਸਮਰਪਿਤ ਅਸੀਂ ਖੂਨਦਾਨ ਦੀ ਜਿਹੜੀ, ਹਾਂਜੀ ਜੀ, ਇੱਕ ਖੂਨਦਾਨ ਮੁਹਿੰਮ ਚੱਲ ਰਹੀ ਹੈ, ਤੁਸੀਂ ਫੋਟੋਜ਼ ਵੀ ਦੇਖ ਸਕਦੇ ਹੋ, ਇਹ ਹਰ ਇੱਕ ਸਟੇਟ ਦੀਆਂ ਹੈਗੀਆਂ ਨੇ ਜੀ।
ਹਾਂਜੀ। ਜੀ। ਜੀ ਜੀ। ਸ਼ਰਧਾਂਜਲੀ ਹੈ ਸਾਡੀ। ਹਾਂਜੀ। ਜੀ ਜੀ। ਜੀ।
ਤੇ ਬੱਚੇ ਇੱਥੇ ਸਾਡੇ ਕੁਝ ਅਜਿਹੇ ਵੀ ਡੋਨਰ ਹੈਗੇ ਆ ਜਿਹੜੇ ਕਿ ਰੈਗੂਲਰਲੀ ਮਹੀਨੇ ਬਾਅਦ ਡੋਨੇਸ਼ਨਸ ਕਰਦੇ ਹੀ ਕਰਦੇ ਆ।
ਜੀ। ਜੀ।
ਤੇ ਪਰਮਜੀਤ ਭੈਣਾ ਇਹ ਇੱਥੇ ਆਪਣੇ ਨੈਸ਼ਨਲੀ ਸਾਰਾ ਕੋਆਰਡੀਨੇਟ ਕਰਦੇ ਆ ਜੀ ਇਹ ਬਲੱਡ ਡੋਨੇਸ਼ਨ ਦਾ।
ਜੀ।
ਜਿੰਨਾ ਵੀ ਜਿਹਨੂੰ ਕਿਸੇ ਨੂੰ ਵੀ ਇਨਫੋਰਮੇਸ਼ਨ ਚਾਹੀਦੀ ਹੁੰਦੀ ਆ, ਕਿੱਦਾਂ ਅਸੀਂ ਸਾਈਨ ਇਨ ਕਰਨਾਗਾ, ਕਿੱਦਾਂ ਅਸੀਂ ਅਕਾਊਂਟ ਬਣਾਉਣਾ।
ਇਹ ਇਹ ਵੀ ਤੁਹਾਡੀ ਜਿਹੜੀ ਵੈਬਸਾਈਟ ਤੇ ਤੁਸੀਂ ਜਾਂ ਜਾਂ ਨੰਬਰਾਂ ਤੇ ਤੁਹਾਡੇ ਰਾਬਤਾ ਕਰ
ਹਾਂਜੀ, ਵੈਬਸਾਈਟ ਵੈਬਸਾਈਟ ਤੇ ਹਾਂਜੀ ਆਪਾਂ ਪ੍ਰੋਪਰਲੀ ਦਿੱਤਾ ਹੋਇਆ ਵੀ ਕੀ ਕੀ ਸਟੈਪ ਹੈਗੇ, ਤੁਸੀਂ ਕਿੱਦਾਂ ਯੂਜ਼ ਕਰ ਸਕਦੇ ਹੋ।
ਜੀ। ਜੀ।
ਤੇ ਜੇ ਕਈ ਵਾਰ ਨਹੀਂ ਕਿਸੇ ਨੂੰ ਪਤਾ ਲੱਗਦਾ ਤਾਂ ਉਹ ਭੈਣ ਨਾਲ ਕੋਆਰਡੀਨੇਟ ਕਰ ਲੈਂਦੇ ਆ ਵੀ ਸਾਨੂੰ ਸਮਝਾ ਦਿਓ।
ਜੀ। ਕਿੰਨੇ ਕੁ ਹੁਣ ਤੱਕ ਡੋਨਰ ਜੁੜ ਚੁੱਕੇ ਆ? ਤੁਸੀਂ ਅਮ- ਅਮ- ਇਸੇ ਮਾਈਕ 'ਚ ਹੀ ਆ ਜਾਊਗਾ ਜੀ, ਤੁਸੀਂ ਦੱਸ ਦਿਓ ਜੀ। ਹਾਂਜੀ।
ਭੈਣੇ, ਤੁਸੀਂ ਦੱਸੋ।
ਡੋਨਰ ਵੀਰ ਜੀ ਆਲਮੋਸਟ ਹਜ਼ਾਰ ਤੋਂ ਉੱਤੇ ਜੁੜੇ ਹੋਏ ਆ ਤੇ ਅੱਜ ਤੱਕ ਤਕਰੀਬਨ ਅੱਠ ਹਜ਼ਾਰ ਤੋਂ ਜ਼ਿਆਦਾ ਲਾਈਵਜ਼ ਸੇਵ ਹੋ ਚੁੱਕੀਆਂ ਨੇ ਹੁਣ ਤੱਕ।
ਅੱਛਾ ਜੀ। ਅੱਛਾ, ਠੀਕ ਹੈ।
ਬਾਕੀ ਐਵਰੀ ਡੇ ਚੇਂਜ ਹੁੰਦੇ ਆ ਨੰਬਰਸ, ਪਰ ਅਸੀਂ ਸਾਰੇ ਤੁਹਾਡੇ ਮਤਲਬ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦੇ ਹਾਂ, ਸਾਰੇ ਵਲੰਟੀਅਰਸ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਈ ਵਾਰੀ ਤਾਂ ਬਿਨਾਂ ਕਹੇ ਤੋਂ ਵੀ ਆਪ ਕਰਕੇ ਨਾ ਕਹਿ ਲਓ ਐਫਰਟ ਪਹੁੰਚਦੇ ਆ ਉੱਥੇ।
ਜੀ। ਹਿੰਮਤ ਕਰਕੇ, ਹਾਂਜੀ ਹਾਂਜੀ
ਹਾਂਜੀ, ਤੇ
ਤੇ ਹਾਂਜੀ।
ਜੀ।
ਕਈ ਇਦਾਂ ਦੇ ਡੋਨਰ ਆ ਵੀਰੇ ਵੀ ਜਿਹੜੇ ਨਾ ਖਾਲਸਾ ਏਡ ਦੇ ਥਰੂ ਕਰਦੇ ਆ, ਇੱਕ ਬਣਿਆ ਹੋਇਆ ਗਰੁੱਪ, ਪਰ ਦੱਸਦੇ ਵੀ ਨਹੀਂ ਹੈਗੇ ਹਨਾ।
ਹਾਂਜੀ। ਅੱਛਾ ਜੀ।
ਪਰ ਉਹ ਕਿਤੇ ਨਾ ਕਿਤੇ ਬਹੁਤ ਵਧੀਆ ਗੱਲ ਆ ਕਿਉਂਕਿ ਉਹ ਕਿਸੇ ਦੀ ਇੱਕ ਲਾਈਫ ਬਚਾ ਰਹੇ ਹੈਗੇ ਹਨਾ।
ਜੀ ਜੀ ਜੀ
ਤੇ ਪਰ ਇਹਦੇ ਵਿੱਚ ਸਭ ਤੋਂ ਵੱਧ ਅਸੀਂ ਜਿਹੜਾ ਸ਼ੁਕਰਾਨਾ ਕਰ ਸਕਦੇ ਉਹ ਮਹਾਰਾਜ ਦਾ ਕਰ ਸਕਦੇ ਹਾਂ ਕਿ ਜਿਨ੍ਹਾਂ ਨੇ ਇਹਨਾਂ ਸੇਵਾਵਾਂ ਦੇ ਜ਼ਰੀਏ ਸਾਨੂੰ ਇੰਨੇ ਸਪੋਰਟਰਸ, ਇੰਨੇ ਡੋਨਰਸ ਜਿਹੜੇ ਆ ਉਹਨਾਂ ਨੂੰ ਮਿਲਾਇਆ ਤੇ ਸੰਗਤ ਇੰਨੀ ਸਪੋਰਟ ਕਰਦੀ ਹੈ ਤੇ ਸਭ ਕੁਝ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋ ਰਿਹਾ।
ਜੀ। ਤੇ ਲਾਸਟ ਦੇ ਵਿੱਚ ਜਿੱਦਾਂ ਭਾਈ ਰਵੀ ਸਿੰਘ ਖਾਲਸਾ ਹੋਰਾਂ ਨਾਲ ਤੁਹਾਡੀ ਕੋਆਰਡੀਨੇਸ਼ਨ ਕਿੱਦਾਂ ਦੀ ਹੈ, ਉਹ ਕਿੱਦਾਂ ਡੇ ਟੂ ਡੇ, ਕਿਉਂਕਿ ਉਹਨਾਂ ਨੇ ਤਾਂ ਬਹੁਤ ਲਾਰਜ ਸਕੇਲ ਦੇ ਉੱਤੇ ਸੇਵਾਵਾਂ ਨਿਭਾਈਆਂ ਜਾਂ ਪ੍ਰੋਗਰਾਮ ਜਿਹੜੇ ਚਲਾਏ ਹੈਗੇ ਆ ਜੀ, ਹਨਾ, ਤਾਂ ਉਹ ਫਿਰ ਕਿੱਦਾਂ ਤੁਹਾਡੀ ਟੀਮ ਦਾ ਉਹਨਾਂ ਨਾਲ ਕਿੱਦਾਂ ਕਨਵਰਸੇਸ਼ਨ ਹੁੰਦੀ ਹੈ?
ਉਹਨਾਂ ਹਾਂਜੀ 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 ਆ ਉਹਨਾਂ ਨਾਲ ਭਾਈ ਸਾਹਿਬ ਉਹਨਾਂ ਨਾਲ ਸਾਡੀ ਗੱਲਬਾਤ ਹੋ ਜਾਂਦੀ ਜਦੋਂ ਇੱਧਰ ਦੇ ਪ੍ਰੋਜੈਕਟ ਹੁੰਦੇ, ਅਸੀਂ ਉਹਨਾਂ ਨਾਲ ਡਿਸਕਸ ਕਰਦੇ ਹਾਂ। ਬਾਕੀ ਕਈ ਵਾਰ ਹੁੰਦਾ ਕਿ ਅਸੀਂ ਕੋਈ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ, ਅਸੀਂ ਭਾਈ ਸਾਹਿਬ ਨਾਲ ਜ਼ਰੂਰ ਗੱਲ ਕਰਦੇ ਹਾਂ ਕਿਉਂਕਿ ਭਾਈ ਸਾਹਿਬ ਕੋਲੇ ਉਹਦਾ ਜ਼ਿਆਦਾ ਐਕਸਪੀਰੀਅੰਸ ਹੈਗਾ ਤੇ ਅਸੀਂ ਉਹਨਾਂ ਦੀ ਸਲਾਹ ਲੈਂਦੇ ਹਾਂ।
ਜੀ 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 ਜੀ।
ਤੇ ਅਸੀਂ ਟਰਾਈ ਵੀ ਇਹ ਕਰਦੇ ਹਾਂ ਕਿ ਵੀ ਭਾਈ ਸਾਹਿਬ ਦੇ ਨਾਲ ਇੱਕ ਕੈਚਅਪ ਕਰਵਾਇਆ ਜਾਵੇ ਸਾਰੇ ਸੇਵਾਦਾਰਾਂ ਦਾ। ਜਿਵੇਂ ਪਿੱਛੇ ਜਿਹੇ ਮਹੀਨਾ ਹੋ ਗਿਆ ਤੇ ਵਿਕਟੋਰੀਆ ਦੇ ਜਿੰਨੇ ਸੇਵਾਦਾਰ ਸੀ ਉਹਨਾਂ ਸਾਰਿਆਂ ਦੀ ਭਾਈ ਸਾਹਿਬ ਨਾਲ ਗੱਲਬਾਤ ਕਰਾਈ।
ਜੀ ਜੀ
ਜੇ ਸੇਵਾਦਾਰਾਂ ਦਾ ਕੋਈ ਸਵਾਲ ਹੁੰਦਾ ਤਾਂ ਉਹ ਭਾਈ ਸਾਹਿਬ ਨਾਲ ਉਹਨਾਂ ਨੂੰ ਪੁੱਛਦੇ ਆ ਤੇ ਭਾਈ ਸਾਹਿਬ ਵੀ ਉਹ ਉਹਨਾਂ ਨੂੰ ਦੱਸਦੇ ਆ, ਕਿਉਂਕਿ ਜ਼ਿਆਦਾਤਰ ਜਿਹੜੇ ਸੇਵਾਦਾਰ ਆ ਉਹ ਇਹ ਚਾਹੁੰਦੇ ਹੁੰਦੇ ਆ ਕਿ ਵੀ ਅਸੀਂ ਭਾਈ ਸਾਹਿਬ ਨਾਲ ਗੱਲ ਕਰੀਏ ਤੇ ਭਾਈ ਸਾਹਿਬ ਆਪਣਾ ਕੋਈ ਐਕਸਪੀਰੀਅੰਸ ਸ਼ੇਅਰ ਕਰਨ ਤਾਂ ਕਿ ਸਾਨੂੰ ਹੋਰ ਮੋਟੀਵੇਸ਼ਨ ਮਿਲ ਸਕੇ।
ਜੀ ਜੀ। ਸ਼ੇਅਰ ਕਰਨਾ ਜੀ। ਜੀ ਜੀ
ਹਾਂਜੀ, ਸੋ ਅਸੀਂ ਟਰਾਈ ਕਰਦੇ ਹਾਂ ਕਿ ਥੋੜ੍ਹੇ ਸਮੇਂ ਬਾਅਦ ਜਾਂ ਛੇ ਕੁ ਮਹੀਨਿਆਂ ਬਾਅਦ ਇੱਕ ਭਾਈ ਸਾਹਿਬ ਨਾਲ ਕੈਚਅਪ ਕਰਵਾਇਆ ਜਾਵੇ ਜਾਂ ਸਾਰੇ ਸੇਵਾਦਾਰਾਂ ਦਾ।
ਜੀ।
ਹਾਂਜੀ,
ਸੋ ਬਹੁਤ ਮਿਹਰਬਾਨੀ, ਤੁਸੀਂ ਵਿਸਥਾਰ ਦੇ ਵਿੱਚ ਆਪਣੇ ਸਾਰਾ ਜਿਹੜਾ ਪ੍ਰੋਗਰਾਮ ਤੁਹਾਡੇ ਵੱਲੋਂ ਚੱਲ ਰਿਹਾ ਤੁਸੀਂ ਉਹਦੇ ਬਾਰੇ ਜਾਣਕਾਰੀ ਦਿੱਤੀ ਹੈ।
ਧੰਨਵਾਦ ਜੀ। ਜੀ, ਧੰਨਵਾਦ।
ਉਮੀਦ ਅਸੀਂ ਕਰਦੇ ਹਾਂ ਕਿ ਇਹ ਸੇਵਾਵਾਂ ਹੋਰ ਵੀ ਵਿਆਪਕ ਰੂਪ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਕੱਲੇ ਸਾਡੇ ਭਾਈਚਾਰੇ ਨਹੀਂ, ਵਾਈਡਰ ਕਮਿਊਨਿਟੀ ਨੂੰ ਤੱਕ ਜਿਹੜੀਆਂ ਹੈਗੀਆਂ ਕਿ ਪਹੁੰਚਦੀਆਂ ਹੋਣਗੀਆਂ, ਤੇ ਜਿਹੜਾ ਇੱਕ ਸਿੱਖੀ ਦਾ ਸੰਕਲਪ ਆ ਜਾਂ ਜਿਹੜਾ ਸੁਨੇਹਾ ਜੋ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਵੀਹ ਦਮੜਿਆਂ ਦੇ ਨਾਲ ਗੁਰੂ ਕਾ ਲੰਗਰ ਸ਼ੁਰੂ ਕੀਤਾ ਸੀ, ਉਹਦਾ ਜਿਹੜਾ ਹੈਗਾ ਕਿ ਅਸੀਂ ਪ੍ਰਤਾਪ ਦੇਖ ਸਕਾਂਗੇ।
ਵਾਈਡ ਜੀ ਜੀ ਡੈਫੀਨੇਟਲੀ।
ਸੋ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ ਜੀ।
ਸੋ ਸਾਰਿਆਂ ਨੂੰ ਬੁਲਾਉਂਦੇ ਆ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।